ਸਲਾਮਾਂ ਕਹਿ ਜਾਣਗੇ। ਰੇਡ ਇਸ ਸਮੇਂ ਧੌਲੀ ਗੋਰਖਪੁਰੀਆ ਪਾ ਰਹੇ ਆ ਜੀ। ਮੈਂ ਕਰ ਗੱਲ ਇਸ ਗੱਭਰੂ ਦੀ।
ਉਹ ਸੱਸੀਏ ਨੀ ਤੇਰੇ ਪੁੰਨੂ ਨੂੰ ਹੁਣ ਰੁੱਖਾਂ ਵਾਲੇ ਲੈ ਜਾਣਗੇ। ਲਓ ਗੋਰਖਪੁਰੀਆ ਧੌਲੀ ਮੇਰੇ ਮਿੱਤਰੋ ਕਬੱਡੀ ਪਾਉਂਦਾ ਹੋਇਆ, ਲਿਸ਼ਕਦਾ ਹੋਇਆ ਪਿੰਡਾ ਛਾਜਲੀ ਦੀ ਧਰਤੀ, ਵੱਡਾ ਇਕੱਠ ਹੈ ਤੇ ਦੁਨੀਆ ਕਹਿੰਦੇ ਨੈਟ ਦੇ ਜ਼ਰੀਏ ਲਾਈਵ ਵੀ ਤੱਕ ਰਹੀ ਹੈ ਮੇਰੇ ਮਿੱਤਰੋ। ਲਓ ਸੱਤੀ ਨੇ ਦੋ ਹੱਥ ਕੀਤੇ ਹੈ, ਪਰ ਧੌਲੀ ਨੇ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਗੋਬਰ ਦੀ ਧਰਤੀ ਦਾ ਪ੍ਰਵੀਨ ਵੀ ਕਹਿੰਦੇ ਮੇਰੇ ਮਿੱਤਰੋ ਯੂਥ ਕਬੱਡੀ ਕਲੱਬ ਹੈਮਿਲਟਨ ਦੇ ਲਈ ਖੇਡਿਆ, ਗੁਰਿੰਦਰ ਸਿੱਧੂ ਹੋਣਾਂ ਦੇ ਲਈ ਇਸ ਨੌਜਵਾਨ ਦਾ ਜਿਹੜਾ ਨਾਮ ਬੋਲਿਆ ਗਿਆ ਨਿਊਜ਼ੀਲੈਂਡ ਦੇ ਕੱਪਾਂ ਦੇ ਉੱਤੇ।
ਨਿਊਜ਼ੀਲੈਂਡ ਦੇ ਕੱਪਾਂ ਤੇ ਖੇਡੇ ਇੱਧਰਲੇ ਪਾਸੇ, ਜਿੱਧਰਲੇ ਪਾਸੇ ਨਿੰਮਾ ਸੀਗਾ ਨਿਊਜ਼ੀਲੈਂਡ ਦੇ ਵਿੱਚ, ਉਧਰਲੇ ਪਾਸੇ ਦੇ ਅੱਗੇ ਨਿਕਲਦੀ ਸੀ। ਮਾੜੇ ਬੰਦੇ ਨੂੰ ਨੰਬਰ ਲੈਣਾ ਮੰਗਵਾ ਨੰਬਰ ਨਹੀਂ ਸੀ ਮਿਲਦਾ, ਮੰਗਵਾ ਨੰਬਰ ਵੀ ਨਹੀਂ ਸੀ ਮਿਲਦਾ। ਹੋਲਡ ਵਾਲਾ ਨੰਬਰ ਰੇਡਰ ਨੂੰ ਦਿੱਤਾ ਗਿਆ, ਰਵੀ ਸਰਸਰ ਨੂੰ ਦਿੱਤਾ ਗਿਆ। ਹੋਲਡ ਵਾਲਾ ਨੰਬਰ ਰਵੀ ਸਰਸਰ ਨੂੰ ਦਿੱਤਾ ਗਿਆ। ਲਓ ਉਧਰਲੇ ਪਾਸੇ ਦੁਨੀਆ ਹੈ ਚੋਰਾਂ ਉਚੱਕਿਆਂ ਦੀ, ਨਾ ਗੈਰਾਂ ਦੀ ਨਾ ਸਕਿਆਂ ਦੀ, ਕਰ ਗੱਲ ਇਰਾਦੇ ਪੱਕਿਆਂ ਦੀ, ਦੇਣੇ ਦੇ ਲੈਣੇ ਦੇ ਦੇਣੇ ਪੈ ਜਾਣਗੇ, ਲੈਣੇ ਦੇ ਦੇਣੇ ਪੈ ਜਾਣਗੇ। ਨੰਬਰ ਰੇਡਰ ਦਾ ਰਵੀ ਸਿਰਸਰ ਆ ਗਿਆ। ਪ੍ਰਧਾਨ ਗੁਰਮੇਲ ਸਿੰਘ ਨੂੰ ਮਾਣ ਰਿਹਾ ਇਹਨਾਂ ਗੱਭਰੂਆਂ ਦੇ ਉੱਤੇ, ਪਠਾਨ ਦੇ ਉੱਤੇ, ਰਵੀ ਸਿਰਸਰ ਦੇ ਉੱਤੇ, ਵਿਕਾਸ ਲੇਵੇ ਦੇ ਉੱਤੇ। ਲਓ ਸਾਹਮਣੇ ਨੰਬਰ ਜਿਹੜਾ ਇਸ ਸਮੇਂ ਰੇਡਰ ਦੇ ਹਿੱਸੇ ਜਾ ਜੁੜਿਆ। ਮਨ ਸਿੰਘ ਆ ਗਿਆ ਦਿੜਬੇ ਵਾਲਾ, ਦਲਤ ਪਰਿਵਾਰ ਦਾ ਮਨ ਸਿੰਘ, ਵਿਕਾਸ ਲੇਵੇ ਵਾਲਾ, ਵਿਕਾਸ ਲੇਵੇ ਦਾ ਜੱਫਾ ਹੈ। ਦੁਨੀਆ ਨੇ ਤਾੜੀਆਂ ਮਾਰੀਆਂ ਨੇ ਤੇ ਸਾਰੇ ਗੁਣ ਭਰਪੂਰ ਹੁੰਦੇ ਨੇ ਵਿੱਚ ਖਿਡਾਰੀਆਂ ਦੇ। ਜਾਵੇ ਜਗ ਮਸ਼ਹੂਰ ਮੈਦਾਨੀ ਬਾਜ਼ੀਆਂ ਮਾਰੀਆਂ ਦੇ, ਲੋਕ ਵਜਾਉਂਦੇ ਤਾੜੀ ਖੁਸ਼ ਹੋ ਕੇ ਸਰਤਾਲਾਂ ਦੀ। ਨੰਬਰ ਵੀ ਦਰਸ਼ਕ ਵੀਰੋ 10 10। ਤਾੜੀਆਂ ਮਾਰਦੇ ਇੱਕ ਵਾਰੀ ਜ਼ੋਰਦਾਰ ਦੇ ਸਵਾਦ ਆ ਰਿਹਾ ਹੈ ਕਿ ਸੰਬੰਧ ਕੋਈ ਨਹੀਂ ਲੰਤੋਂ ਵਾਲਿਆ ਕੌਡੀ ਨਾਲ ਲਲਕਾਰੇ ਦਾ, ਸੂਰਮੇ ਨੂੰ ਚੜ੍ਹਦਾ ਸਰੂਰ ਕਹਿੰਦੇ ਗੁਰੂ ਦੇ ਜੈਕਾਰੇ ਦਾ।
ਉਹ ਸੂਰਮੇ ਨੂੰ ਚੜ੍ਹਦਾ ਸਰੂਰ ਕਹਿੰਦੇ ਗੁਰੂ ਦੇ ਜੈਕਾਰੇ ਦਾ। ਐਨ ਕਹਿੰਦੇ ਵਾਕਈ ਭੂਕਣੇ ਦੇ ਵਿੱਚ ਠਿਆਨੀ ਅੜ ਗਈ ਮੇਰੇ ਮਿੱਤਰੋ। ਦਰਸ਼ਕਾਂ ਨੇ ਵੀ ਕਹਿੰਦੇ ਸ਼ੋਰ ਮਚਾ ਦਿੱਤਾ ਹੈ, ਦਰਸ਼ਕਾਂ ਦੇ ਵਿੱਚ ਹੁੱਲੇ ਹੁਲਾਰੇ ਹੂਟਿੰਗ ਵੀ ਹੋਈ ਹੈ ਮੇਰੇ ਮਿੱਤਰੋ। ਐਨ ਕਹਿੰਦੇ
ਓ ਬੱਲੇ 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 ਬੱਲੇ, ਸੋਨੀ ਤੇ ਧੌਲੀ, ਸੋਨੀ ਤੇ ਧੌਲੀ, ਇੱਕ ਪਾਸੇ ਫੱਕਰ ਝੰਡਾ, ਦੂਜੇ ਪਾਸੇ ਗੋਰਖਪੁਰ। ਮੁਕਾਬਲਾ ਫੱਕਰ ਝੰਡਾ ਵਾਲੇ ਦੇ ਨਾਲ। ਆਹ ਸਾਹਮਣੇ ਕਹਿੰਦੇ ਸੋਨੀ ਫੱਕਰ ਝੰਡਾ ਵਾਲਾ ਅਬਸਫਰ ਕਬੱਡੀ ਕਲੱਬ ਲਈ ਖੇਡਿਆ, ਖੇਡਿਆ ਕਹਿੰਦੇ ਨੌਜਵਾਨ ਬੱਬਲ ਸੰਗਰੂਰ ਦੀ ਟੀਮ ਦੇ ਲਈ। ਕੈਨੇਡਾ ਦੇ ਵਿੱਚ ਇਸੇ ਸਾਲ ਜੱਫੇ ਲਾਏ ਹੈ ਇਸ ਨੌਜਵਾਨ ਨੇ। ਬੱਬਲ ਸੰਗਰੂਰ ਦੀ ਅਬਸਫਰ ਸਪੋਰਟਸ ਕਬੱਡੀ ਕਲੱਬ ਬਲਰਾਜ ਸਿੰਘ ਹੋਰਾਂ ਲਈ, ਇਹ ਗੁਰਮੀਤ ਮਠਾਰੂ ਹੋਰਾਂ ਦੇ ਲਈ ਖੇਡ ਕੇ ਆਇਆ। ਗੁਰਵਿੰਦਰ ਖੋਲਣ ਵਾਲਾ ਕਬੱਡੀ ਪਾ ਰਿਹਾ ਹੈ, ਖੋਲਣ ਵਾਲਾ ਗੁਰਵਿੰਦਰ। ਵਿਕਾਸ ਲੇਵੇ ਨੇ ਪਹਿਲਾ ਜੱਫਾ ਲਾਇਆ, ਪਹਾੜੀਆ ਗੋਰਖਪੁਰੀਆ ਦਿੜਬਾ ਤੇ ਕਹਿੰਦੇ ਗੋਰਖਪੁਰਾ। ਉਹ ਮੁਕਾਬਲਾ ਕਹਿੰਦੇ ਵਿਕਾਸ ਲੇਵੇ ਦੇ ਨਾਲ ਹੋਇਆ ਹੈ। ਵਿਕਾਸ ਲੇਵੇ ਵਾਲਾ ਕੋਸ਼ਿਸ਼ ਕਰਦਾ ਹੋਇਆ ਨੰਬਰ ਧਾਵੀ ਦਾ। ਮੈਚ ਜਿਹੜਾ ਸਮਾਪਤ ਹੋ ਗਿਆ ਜੀ। 12 ਨੰਬਰ ਨੇ ਦਿੜਬਾ ਮੰਡੀ ਦੇ, 10.5 ਨੰਬਰ ਗੋਰਖਪੁਰ ਦੇ। ਹਾਂਜੀ ਰਹਿੰਦਾ ਇੱਕ 12.5 13 ਨੇ ਕਹਿੰਦੇ ਇੱਕ ਨੰਬਰ ਰਹਿੰਦਾ ਹੈ। ਪਵਾ ਦਿਓ ਜੀ ਰੇਡ।
ਸੱਤ ਧਨੇੜੀ ਜੀ ਪਵਾ ਦਿਓ ਰੇਡ ਇੱਬਣ ਤੇ ਰੱਟਾ ਫੇਰ ਅਗਲਾ ਮੈਚ ਖੇਡਿਆ ਜਾਵੇਗਾ। ਇੱਬਣ ਵਾਲਾ ਅਲੀ ਵੀ ਆਇਆ ਹੈ ਔਰ ਹਰਦੇਵ ਗਿੱਲ ਕਹਿੰਦਾ ਵੀ ਇੱਬਣ ਵਾਲਾ ਬਸੀ ਖੇਡੇਗਾ ਆਸਟ੍ਰੇਲੀਆ ਦੇ ਕਬੱਡੀ ਕੱਪ ਦੇ ਉੱਤੇ। 9 ਨਵੰਬਰ ਨੂੰ ਕੁਲਦੀਪ ਸਿੰਘ ਜੀ ਵਾਸੀ ਸਾਹਿਬ ਹੋਰਾਂ ਨੇ ਸੱਦੇ ਹੈ। ਰੇਡ ਪਵਾਓ ਜੀ ਜਿਹੜੀ ਰਹਿੰਦੀ ਹੈ ਧਨੇੜੀ ਸਾਹਿਬ। ਲਓ ਕਬੱਡੀ ਪਈ ਹੈ ਇਧਰਲੇ ਪਾਸੇ ਰਵੀ ਸਰਸਰ ਵਾਲਾ, ਸਰਸਰ ਵਾਲਾ ਰਵੀ ਕਬੱਡੀ ਪਾ ਰਿਹਾ, ਹਰਿਆਣੇ ਵਾਲਾ ਮੰਨਿਆ ਪਰਮੰਨਿਆ ਖਿਡਾਰੀ ਸਾਡੀ ਖੇਡ ਕਬੱਡੀ ਦਾ। ਕਦੇ ਪੰਕਜ ਬੇਰੀ ਦੀਆਂ ਗੱਲਾਂ, ਜਵਾਰੇ ਦੀਆਂ ਗੱਲਾਂ ਹੁੰਦੀਆਂ ਨੇ, ਟੀਨੂ ਜਵਾਰੇ ਦੀਆਂ ਗੱਲਾਂ ਹੁੰਦੀਆਂ ਨੇ, ਗੱਲਾਂ ਕਹਿੰਦੇ ਰਵੀ ਸਰ ਮੋੜੀਏ ਸਰਸਰ ਦੀਆਂ ਹੁੰਦੀਆਂ ਨੇ। ਇਹ ਹੈ ਨੌਜਵਾਨ ਰਵੀ ਸਰਸਰ ਵਾਲਾ, ਮੋੜੀਏ ਸਰਸਰ ਦਾ ਪੇਂਡੂ ਇਸ ਸਮੇਂ ਤਕੜੇ ਪੁਆਇੰਟ ਦਾ ਵਾਧਾ ਕਰਦਾ ਹੋਇਆ। ਮਨ ਸਿੰਘ ਆ ਗਿਆ ਦਿੜਬੇ ਵਾਲਾ ਕਬੱਡੀ ਪਾਉਣ ਦੇ ਲਈ। ਮਨ ਸਿੰਘ ਦਿੜਬੇ ਵਾਲਾ ਤੇ ਪਹਾੜੀ ਉਧਰਲੇ ਪਾਸੇ ਮੁਕਾਬਲਾ ਕਰਦਾ ਹੋਇਆ, ਮੁਕਾਬਲਾ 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 ਮੁਕਾਬਲਾ, ਲਾਲਾ ਲਾਲਾ ਹੋ ਗਈ ਖਾਣਾ ਗਿਆ ਹੱਲ ਸੀ, ਘਰੋਂ ਘਰੀ ਤੋੜ ਤੇ ਸੱਚਾ ਤੇ ਮੱਲ ਸੀ। ਜੇ ਮੈਚ ਵਧੀਆ ਲੱਗਾ ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। 11 ਨੰਬਰ ਨੇ, 11.5 ਨੰਬਰ ਨੇ ਗੋਰਖਪੁਰ ਦੇ, 13 ਨੰਬਰ ਨੇ ਦਿੜਬਾ ਮੰਡੀ ਦੇ।
ਹਾਂਜੀ।